ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸੱਤ, ਦੋ ਤਿੰਨ ਚਾਰ, ਦੋ ਤਿੰਨ ਚਾਰ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਵੰਗ ਵਿੰਧ ਹਿਮਾਚਲ ਯਮੁਨਾ ਗੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਹੇ ਤਬ ਜಯ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ, ਜੈ ਹਿੰਦ।
ਨੂੰ ਇੱਥੇ ਗਣਤੰਤਰ ਦਿਵਸ ਤੇ ਪੁੱਜਣ ਤੇ ਜੀ ਆਇਆਂ ਆਖਦਾ ਤੇ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਜਿਵੇਂ ਆਪਾਂ ਜਾਣਦੇ ਹਾਂ ਕਿ ਸਾਡਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ।
ਸਾਡਾ ਸੰਵਿਧਾਨ ਬਾਕੀ ਦੇਸ਼ਾਂ ਦੇ ਸੰਵਿਧਾਨ ਨਾਲੋਂ ਬਹੁਤ ਵੱਖਰਾ ਹੈ। ਇਹ ਬਹੁਤ ਹੀ ਤਿੰਨ ਸਾਲਾਂ ਸੰਤਾਲੀ ਤੋਂ ਆਜ਼ਾਦ ਹੋਣ ਤੋਂ ਬਾਅਦ ਸੰਵਿਧਾਨ ਨੂੰ ਬਣਾਉਣ ਤੇ ਲਗਭਗ ਤਿੰਨ ਸਾਲ ਲੱਗੇ ਤੇ ਲਗਭਗ ਸਾਰੇ ਦੁਨੀਆ ਦੇ ਸੰਵਿਧਾਨ ਇਕੱਠੇ ਕਰਕੇ ਦੇਖੇ, ਉਹਦੇ ਵਿੱਚੋਂ ਜੋ ਸੰਵਿਧਾਨ ਦੇ ਵਿੱਚ ਜੋ ਵੀ ਵਧੀਆ ਚੀਜ਼ ਮਿਲੀ, ਉਹਨਾਂ ਨੂੰ ਆਪਣੇ ਸੰਵਿਧਾਨ ਨੇ ਅਡਾਪਟ ਕੀਤਾ। ਹੁਣ ਇਸ ਟਾਈਮ ਐਟ ਪ੍ਰੈਜ਼ੈਂਟ ਆਪਣਾ ਸੰਵਿਧਾਨ ਦੁਨੀਆ ਦਾ ਸਭ ਤੋਂ ਬੈਸਟ ਸੰਵਿਧਾਨ ਹੈ। ਇਸ ਦੇ ਵਿੱਚ ਹਰ ਇੱਕ ਵਰਗ ਦੇ ਲਈ ਪ੍ਰੋਵੀਜ਼ਨਸ ਹੈ। ਹੁਣ ਲੋੜ ਹੈ ਸਾਨੂੰ, ਜਿੱਥੇ ਸਾਡਾ ਸੰਵਿਧਾਨ ਆਪਾਂ ਨੂੰ ਅਧਿਕਾਰ ਦਿੰਦਾ ਹੈ ਕਿ ਸਾਡੇ ਇਹ ਅਧਿਕਾਰ ਨੇ, ਉੱਥੇ ਆਪਣੇ ਸੰਵਿਧਾਨ ਦੇ ਵਿੱਚ ਕੁਝ ਡਿਊਟੀਆਂ ਵੀ ਲਿਖੀਆਂ ਗਈਆਂ ਨੇ ਵੀ ਆਪਣੇ ਆਪਾਂ ਭਾਰਤ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਾਡੀਆਂ ਵੀ ਕੁਝ ਸਮਾਜ ਦੇ ਪ੍ਰਤੀ ਡਿਊਟੀਆਂ ਬਣਦੀਆਂ ਨੇ। ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਰਾਂਗਾ ਕਿ ਜੋ ਆਪਣੇ ਸੰਵਿਧਾਨ ਦੇ ਵਿੱਚ ਆਪਣੀਆਂ ਦੇਸ਼ ਪ੍ਰਤੀ, ਸੁਸਾਇਟੀ ਪ੍ਰਤੀ ਜੋ ਵੀ ਡਿਊਟੀਆਂ ਬਣਦੀਆਂ ਨੇ, ਆਪਾਂ ਉਹਨਾਂ ਨੂੰ ਨਿਭਾਈਏ ਤੇ ਇੱਕ ਚੰਗੇ ਸਿਟੀਜ਼ਨ ਹੋਣ ਦਾ ਸਬੂਤ ਦੇਈਏ। ਧੰਨਵਾਦ।